ਮਾਣਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਜਿਹੜੇ ਕ੍ਰਾਈਮ ਨੂੰ ਲੈ ਕੇ, ਜਿਹੜਾ ਸਟਰੀਟ ਕ੍ਰਾਈਮ ਹੈਗਾ, ਉਸ ਚੀਜ਼ ਨੂੰ ਲੈ ਕੇ ਸਪੈਸ਼ਲ ਜਿਹੜੀ ਹੈਗੀ ਹੈ ਸਾਡੀਆਂ ਟੀਮਾਂ ਬਣਾਈਆਂ ਗਈਆਂ ਸੀਗੀਆਂ ਤੇ ਜਿਹੜੇ ਸਪੈਸ਼ਲ ਨਾਕਾਬੰਦੀ ਤੇ ਸਪੈਸ਼ਲ ਚੈਕਿੰਗ ਅਭਿਆਨ ਸਾਡੇ ਵੱਲੋਂ ਚਲਾਇਆ ਜਾ ਰਿਹਾ ਹੈ। ਇਸੇ ਲੜੀ ਦੇ ਤਹਿਤ ਥਾਣਾ ਕਨਾਲ ਕਲੋਨੀ ਦੀ ਟੀਮ, ਜੋ ਕਿ ਡੀਐਸਪੀ ਸਾਹਿਬ ਸਿਟੀ 1 ਉਹਨਾਂ ਦੇ ਅੰਡਰ ਹੈਗੀ ਐਸਐਚਓ ਸਾਹਿਬ, ਉਹਨਾਂ ਨੂੰ ਇੱਕ ਸਫਲਤਾ ਹਾਸਲ ਹੋਈ ਜਦੋਂ ਇੱਕ ਤਿੰਨ ਬੰਦੇ ਸਾਡੇ ਵੱਲੋਂ ਗ੍ਰਿਫਤਾਰ ਕੀਤੇ ਗਏ। ਜਿਹੜੇ ਗ੍ਰਿਫਤਾਰ ਕੀਤੇ ਗਏ ਓਮਕਾਰ, ਹਰਕਮਲ ਤੇ ਮਨੀਸ਼ ਕੁਮਾਰ, ਇਹ ਤਿੰਨ ਬੰਦੇ ਸਾਡੇ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ ਤੇ ਇਹਨਾਂ ਦੇ ਖਿਲਾਫ ਜਿਹੜਾ ਹੈਗਾ 199 number FIR under section 310 and Arms Act ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਇਹ ਤਿੰਨ ਬੰਦੇ ਆਪਣੇ ਦੋ ਸਾਥੀਆਂ ਹੋਰ ਦੇ ਨਾਲ ਜਿਹੜਾ ਅੰਡਰ ਓਵਰਬ੍ਰਿਜ ਹੈਗਾ ਬਾਦਲ ਰੋਡ ਨੂੰ ਜਾਂਦਾ, ਉਹਦੇ ਥੱਲੇ ਬੈਠ ਕੇ ਇਹ ਪਲੈਨਿੰਗ ਕਰ ਰਹੇ ਸੀਗੇ। ਇਹ ਜਿਹੜਾ ਕਿਸੇ ਪੈਟਰੋਲ ਪੰਪ ਨੂੰ ਲੁੱਟਣ ਦੀ ਤਿਆਰੀ ਕਰ ਰਹੇ ਸੀਗੇ। ਪਹਿਲਾਂ ਵੀ ਜਿਹੜਾ ਹੈਗਾ ਇਹਨਾਂ ਵੱਲੋਂ ਕਾਫੀ ਜਿਹੜੀਆਂ ਹੈਗੀਆਂ ਵਾਰਦਾਤਾਂ ਕੀਤੀਆਂ ਗਈਆਂ ਨੇ। ਇਹ ਜਿਹੜੇ ਹੈਗੇ ਰਾਹਗੀਰ ਹੈ ਉਹਨਾਂ ਨੂੰ ਲੁੱਟ ਲੈਂਦੇ ਆ ਜਾਂ ਘਰ ਦੇ ਵਿੱਚ ਜਾ ਕੇ ਇਹਨਾਂ ਨੇ ਕਾਫੀ ਜਿਹੜੀਆਂ ਵਾਰਦਾਤਾਂ ਕੀਤੀਆਂ ਨੇ। ਇਹ ਇਸ ਸੰਬੰਧ ਦੇ ਵਿੱਚ ਜਿਹੜੇ ਹੈਗੇ ਨੇ, ਪਹਿਲਾਂ ਜਿਹੜਾ ਓਮਕਾਰ ਹੈਗਾ ਇਹਦੇ ਉੱਪਰ ਪੰਜ ਮੁਕੱਦਮੇ ਦਰਜ ਨੇ, ਜਿਹੜਾ ਮਨੀਸ਼ ਕੁਮਾਰ ਹੈਗਾ ਇਹਦੇ ਉੱਪਰ ਸੱਤ ਮੁਕੱਦਮੇ ਦਰਜ ਨੇ, ਜਿਹੜਾ ਹਰਕਮਲ ਹੈਗਾ ਇਹਦੇ ਉੱਪਰ 19 ਮੁਕੱਦਮੇ ਦਰਜ ਹੈਗੇ ਆ। ਇਸੇ ਲੜੀ ਤਹਿਤ ਜਦੋਂ ਐਸਐਚਓ ਸਾਹਿਬ ਨੂੰ ਇਹਦੇ ਬਾਰੇ ਇਨਫੋਰਮੇਸ਼ਨ ਮਿਲੀ ਤਾਂ ਇਹਨਾਂ ਨੇ ਮੌਕੇ ਪਰ ਰੇਡ ਕੀਤੀ ਤੇ ਜਿਹੜੇ ਤਿੰਨ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਦੀ ਪੋਜੈਸ਼ਨ ਦੇ ਵਿੱਚੋਂ ਇੱਕ 12 ਬੋਰ ਦੇਸੀ ਕੱਟਾ, ਦੋ ਜਿਹੜੇ ਜਿੰਦਾ ਕਾਰਤੂਸ, ਨਾਲ ਇੱਕ ਜਿਹੜੀ ਸਾਈਕਲ ਦੀ ਗਰਾਰੀ ਹੈਗੀ ਹੈ ਉਹਦੇ ਉੱਪਰ ਰੋਡ ਲਗਾਈ ਹੋਈ ਸੀਗੀ ਉਹ, ਇੱਕ ਕਿਰਪਾਨ, ਇੱਕ ਮੋਟਰਸਾਈਕਲ ਤੇ ਇੱਕ ਐਕਟਿਵਾ ਜਿਹੜੀ ਹੈਗੀ ਹੈ ਇਹਨਾਂ ਦੇ ਪੋਜੈਸ਼ਨ ਦੇ ਵਿੱਚੋਂ ਬਰਾਮਦ ਕੀਤੀ ਗਈ ਹੈ। ਇਹਨਾਂ ਦੇ ਖਿਲਾਫ ਸਾਡੇ ਵੱਲੋਂ ਬਠਿੰਡਾ ਪੁਲਿਸ ਵੱਲੋਂ ਜਿਹੜੀ ਹੈਗੀ ਹੈ ਮੁਕੱਦਮਾ ਦਰਜ ਕਰਕੇ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਫਰਦਰ ਜਿਹੜੀ ਹੈਗੀ ਇੰਟਰੋਗੇਸ਼ਨ ਇਹਨਾਂ ਦੀ ਕੀਤੀ ਜਾ ਰਹੀ ਕਿ ਹੋਰ ਜਿਹੜੀਆਂ ਕਈ ਵਾਰਦਾਤਾਂ ਜਿਹੜੇ ਕਿਹੜੇ ਕਿਹੜੇ ਦੇ ਵਿੱਚ ਇਹ ਸ਼ਾਮਲ ਸੀਗੇ, ਉਹਨਾਂ ਬਾਰੇ ਅਸੀਂ ਪੁੱਛ ਪੜਤਾਲ ਕਰ ਰਹੇ ਹਾਂ। ਨਾਲ ਹੀ ਇਹਨਾਂ ਦੇ ਦੋ ਦੋਸ਼ੀ ਹਰਪ੍ਰੀਤ ਸਿੰਘ ਤੇ ਗੁਰਪ੍ਰੀਤ ਸਿੰਘ, ਉਹ ਜੇ ਫਰਾਰ ਹੈਗੇ ਨੇ, ਉਹਨਾਂ ਨੂੰ ਅਰੈਸਟ ਕਰਨ ਵਾਸਤੇ ਸਾਡੀਆਂ ਟੀਮਾਂ ਜਿਹੜੀਆਂ ਅਸੀਂ ਬਣਾ ਦਿੱਤੀਆਂ ਗਈਆਂ ਨੇ, ਉਹਨਾਂ ਨੂੰ ਵੀ ਅਸੀਂ ਜਲਦੀ ਤੋਂ ਜਲਦੀ ਅਸੀਂ ਗ੍ਰਿਫਤਾਰ ਕਰ ਲਵਾਂਗੇ।
ਤੇ ਸਰ, ਕਿਸ ਤਰ੍ਹਾਂ ਦੇ ਪਰਚੇ ਦਰਜ ਤੁਹਾਡੇ ਜਿਹੜੇ ਪਰਚੇ ਦਰਜ?
ਜਿਹੜਾ ਮਨੀਸ਼ ਕੁਮਾਰ ਤੇ ਓਮਕਾਰ ਹੈਗੇ ਆ, ਇਹਨਾਂ ਤੇ ਲੁੱਟਾਂ ਖੋਹਾਂ ਤੇ ਤੇ ਨਾਲ ਲੜਾਈ ਝਗੜੇ ਦੇ ਮੁਕੱਦਮੇ ਦਰਜ ਨੇ। ਓਮਕਾਰ ਦੇ ਉੱਪਰ ਪੰਜ ਮੁਕੱਦਮੇ ਦਰਜ ਨੇ, ਮਨੀਸ਼ ਦੇ ਉੱਪਰ ਸੱਤ ਮੁਕੱਦਮੇ ਦਰਜ ਨੇ ਤੇ ਜਿਹੜਾ ਤੀਸਰਾ ਦੋਸ਼ੀ ਹੈ ਹਰਕਮਲ, ਇਸ ਦੇ ਉੱਪਰ 19 ਮੁਕੱਦਮੇ ਦਰਜ ਨੇ। ਇਹ ਵੱਖ-ਵੱਖ ਧਾਰਾਵਾਂ ਦੇ ਤਹਿਤ ਦਰਜ ਨੇ। ਇੱਕ ਦੇ ਉੱਪਰ ਆਰਮਜ਼ ਐਕਟ ਦੇ ਮੁਕੱਦਮੇ ਦਰਜ ਨੇ, ਲੁੱਟਾਂ ਖੋਹਾਂ ਦੇ ਦਰਜ ਨੇ, 307 ਦੇ ਮੁਕੱਦਮੇ ਦਰਜ ਨੇ ਤੇ ਜਿਹੜਾ ਦੋਸ਼ੀ ਆਪਣਾ ਮਨੀਸ਼ ਕੁਮਾਰ ਹੈ ਇਹਦੇ ਉੱਪਰ 304 ਦਾ ਮੁਕੱਦਮਾ ਵੀ ਦਰਜ ਹੈ।
ਸਰ, ਇਹ ਤਿੰਨੋਂ ਜ਼ਮਾਨਤ ਤੇ ਬਾਹਰ ਆਏ ਹੋਏ ਆ?
ਇਹ ਤਿੰਨੇ ਇਸ ਟਾਈਮ ਐਟ ਪ੍ਰੈਜ਼ੈਂਟ ਬੇਲ ਦੇ ਉੱਪਰ ਬਾਹਰ ਸੀਗੇ ਤੇ ਇੱਕ ਵਾਰਦਾਤ ਕਰਨ ਦੀ ਤਿਆਰੀ ਕਰ ਰਹੇ ਸੀਗੇ। ਜਿਹੜਾ ਮਾਨਸਾ ਵਾਲਾ ਬਾਦਲ ਰੋਡ ਵਾਲਾ ਅੰਡਰ ਬ੍ਰਿਜ ਆ, ਉੱਥੇ ਬੈਠੇ ਸੀਗੇ। ਐਸਐਚਓ ਕਨਾਲ ਕਲੋਨੀ ਨੂੰ ਇਹਨਾਂ ਦੀ ਇਨਫੋਰਮੇਸ਼ਨ ਮਿਲੀ ਸੀਗੀ। ਇਹਨਾਂ ਨੇ ਮੌਕੇ ਪਰ ਜਾ ਕੇ ਜਿਹੜਾ ਇਹਨਾਂ ਨੂੰ ਕਾਬੂ ਕੀਤਾ। ਸੋ ਇਹਨਾਂ ਦੇ ਪੋਜੈਸ਼ਨ ਦੇ ਵਿੱਚ ਜਿੱਦਾਂ ਮੈਂ ਦੱਸਿਆ ਇੱਕ ਦੇਸੀ ਕੱਟਾ ਵੀ ਜਿਹੜਾ ਹੈਗਾ ਬਰਾਮਦ ਕੀਤਾ ਗਿਆ। ਸੋ ਆਰਮਜ਼ ਐਕਟ ਦੇ ਤਹਿਤ ਰਿਲੇਵੈਂਟ ਮੁਕੱਦਮਾ ਦਰਜ ਕੀਤਾ ਗਿਆ।
ਕਿਸ ਤਰ੍ਹਾਂ ਦੀ ਵਾਰਦਾਤ ਨੂੰ ਇਹਨਾਂ ਨੇ?
ਇਹਨਾਂ ਨੇ ਜਿਹੜਾ ਹੈਗਾ ਜਿਵੇਂ ਰਾਹਗੀਰ ਜਾਂਦੇ ਸੜਕ ਦੇ ਉੱਪਰ, ਉਹਨਾਂ ਨੂੰ ਲੁੱਟਾਂ ਖੋਹਾਂ ਕਰਦੇ ਸੀਗੇ। ਪੈਟਰੋਲ ਪੰਪਾਂ ਤੇ ਵੀ ਜਿਹੜੇ ਹੈਗੇ ਨੇ, ਇਹਨਾਂ ਨੇ ਵਾਰਦਾਤਾਂ ਜੀ ਹੈਗੀਆਂ ਕੀਤੀਆਂ ਨੇ, ਘਰ ਦੇ ਵਿੱਚ ਵੀ ਜਾ ਕੇ ਚੋਰੀ ਕੀਤੀ ਹੈ ਤੇ ਨਾਲ ਹੀ ਇਹਨਾਂ ਨੇ ਇੱਕ ਗੈਂਗ ਵੀ ਬਣਾਇਆ ਹੋਇਆ ਸੀ ਵੀ ਲੜਾਈ ਝਗੜੇ ਕਰਨ ਦੇ ਵੀ ਆਦੀ ਸੀਗੇ।
ਅੰਜਾਮ ਕਿਸ ਤਰ੍ਹਾਂ ਦੇਣੇ ਸੀ? ਜੇ ਆਪਾਂ ਗੱਲ ਕਰੀਏ ਵੀ ਇਹਨਾਂ ਵੱਲੋਂ ਵੀ ਆਪਾਂ ਅੰਜਾਮ ਦੇਣੇ ਕਿਸੇ ਵਾਰਦਾਤ ਦਾ, ਕਿਸ ਤਰ੍ਹਾਂ?
ਇਹ ਜਿੱਦਾਂ ਮੁੱਢਲੀ ਪੁੱਛਗਿੱਛ ਦੇ ਵਿੱਚ ਇਹਨਾਂ ਨੇ ਦੱਸਿਆ ਵੀ ਇੱਕ ਜਿਹੜੇ ਰਿੰਗ ਰੋਡ ਦੇ ਉੱਪਰ ਕਿਸੇ ਪੈਟਰੋਲ ਪੰਪ ਨੂੰ ਲੁੱਟਣ ਦੀ ਤਿਆਰੀ ਕਰ ਰਹੇ ਸੀ।
ਮਿਸਟਰ ਗੈਂਗ ਦੇ ਕਿੰਨੇ ਬੰਦੇ ਸੀਗੇ?
ਇਹ ਟੋਟਲ ਪੰਜ ਬੰਦੇ ਸੀਗੇ। ਇਹਦੇ ਵਿੱਚੋਂ ਅਸੀਂ ਤਿੰਨ ਬੰਦੇ ਜਿਹੜੇ ਗ੍ਰਿਫਤਾਰ ਕਰ ਲਏ ਨੇ, ਦੋ ਦੋਸ਼ੀ ਅਜੇ ਫਰਾਰ ਹੈਗੇ ਨੇ, ਉਹਨਾਂ ਨੂੰ ਅਰੈਸਟ ਕਰਨ ਵਾਸਤੇ ਸਾਡੀ ਟੀਮ ਜਿਹੜੀ ਹੈਗੀ ਹੈ ਲੱਗੇ ਹੋਏ ਨੇ।
ਸਰ, ਜਿਵੇਂ ਬਾਰ-ਬਾਰ ਕ੍ਰਾਈਮ ਕਰਦੇ ਆ, ਜਿਵੇਂ ਹਰ ਕਮਲ ਦੀ ਗੱਲ ਕੀਤੀ ਆ, 19 ਪਰਚੇ ਦਰਜ ਆ, ਫਿਰ ਵੀ ਉਹ ਜ਼ਮਾਨਤ ਤੋਂ ਬਾਹਰ ਹੈਗੇ ਆ, ਇਸ ਤਰ੍ਹਾਂ ਦੇ ਵਿਅਕਤੀਆਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਦੇਖੋ, ਜਿਹੜੀ ਨਿਊ ਲਾਜ਼ ਹੈਗੇ ਨੇ, ਇਹਨਾਂ ਦੇ ਵਿੱਚ ਜਿਹੜੀ BNS ਦੇ ਵਿੱਚ ਇੱਕ ਨਵਾਂ ਸੈਕਸ਼ਨ ਐਡ ਕੀਤਾ ਗਿਆ 111 ਆਰਗੇਨਾਈਜ਼ਡ ਕ੍ਰਾਈਮ ਦਾ। ਸੋ ਜਿਹੜੇ ਵਾਰ-ਵਾਰ ਜੁਰਮ ਕਰਨ ਦੇ ਆਦੀ ਨੇ, ਉਹਨਾਂ ਨੂੰ ਨੱਥ ਪਾਉਣ ਲਈ ਜਿਹੜਾ ਹੈਗਾ ਅਸੀਂ ਜਿਹੜੇ ਰੈਲੇਵੈਂਟ ਸੈਕਸ਼ਨ ਉਹਨਾਂ ਦੇ ਤਹਿਤ ਜਿਹੜੇ ਇਹਨਾਂ ਦੇ ਵਾਧਾ ਕਰਾਂਗੇ ਤੇ ਇਨਸ਼ੋਰ ਕਰਾਂਗੇ ਜਿਹੜੇ ਇਹਨਾਂ ਨੂੰ ਸਖਤ ਤੋਂ ਸਖਤ ਜਿਹੜੀ ਕਾਰਵਾਈ ਇਹਨਾਂ ਦੇ ਖਿਲਾਫ ਕੀਤੀ ਜਾਵੇ।
ਹੁਣ ਜਿਵੇਂ ਇੱਥੇ 12 ਬੋਰ ਦੇ ਆਏ ਜੀ, ਕਿੱਥੋਂ ਲਿਆਂਦਾ ਜਾਂ ਗਰਾਰੀ ਜਿਹਨੂੰ ਫਿੱਟ ਕਰਵਾਈ ਹੈ ਜੀ, ਉਹ ਵੀ ਦੋਸ਼ੀ ਹੈਗਾ ਜੀ, ਗਰਾਰੀ ਜਿਹਨੂੰ ਫਿੱਟ ਕਰਦਾ।
ਬਿਲਕੁਲ, ਜਿਨ੍ਹਾਂ ਨੇ ਇਹਦੇ ਵਿੱਚ ਕਿਉਂਕਿ ਕੱਲ੍ਹ ਹੀ ਮੁਕੱਦਮਾ ਦਰਜ ਕੀਤਾ ਸੀ, ਫਰਦਰ ਜਿਹੜੀ ਹੈਗੀ ਹੈ ਕਿੱਥੋਂ ਇਹ ਵੈਪਨ ਕਿੱਥੋਂ ਲੈ ਕੇ ਆਏ, ਸੈਕੰਡਲੀ ਜਿਹੜੀ ਇਹਨਾਂ ਨੇ ਵੈਪਨ ਜਿਹੜੇ ਤਿਆਰ ਕੀਤੇ ਨੇ, ਜਿੱਦਾਂ ਗਰਾਰੀ ਹੈਗੀ ਹੈ, ਇਹਨਾਂ ਨੇ ਕਿਸੇ ਮੈਨੂਫੈਕਚਰ ਕਰਵਾਈ ਹੈ। ਡੈਫੀਨਿਟਲੀ ਇਹਨਾਂ ਦੇ ਜਿਹੜੇ ਬੰਦੇ ਹੈਗੇ ਨੇ, ਉਹਨਾਂ ਦੇ ਖਿਲਾਫ ਅਸੀਂ ਸਖਤ ਐਕਸ਼ਨ ਲਵਾਂਗੇ।
ਰਿਮਾਂਡ ਹੋਤੇ ਵੀ?
ਇਹਨਾਂ ਨੂੰ ਅਸੀਂ ਪੁਲਿਸ ਰਿਮਾਂਡ ਇਹਨਾਂ ਦਾ ਪੇਸ਼ ਕਰਕੇ ਰਿਮਾਂਡ ਹਾਸਲ ਕਰਾਂਗੇ ਤੇ ਬਾਕੀ ਹੋਰ ਕੌਣ-ਕੌਣ ਇਹਨਾਂ ਦੇ ਨਾਲ ਇਨਵੋਲਵ ਨੇ ਜਾਂ ਕਿ ਕਿੱਦਾਂ ਦੀ ਵਾਰਦਾਤਾਂ ਜਿਹੜੀਆਂ ਹੈਗੀਆਂ ਨੇ ਇਹਨਾਂ ਨੇ ਪਹਿਲਾਂ ਅੰਜਾਮ ਦਿੱਤਾ, ਉਹਨਾਂ ਸਾਰਿਆਂ ਬਾਰੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊ।
ਸਰ, ਇਹ ਨਸ਼ੇ ਪੱਤੇ ਦੇ ਵੀ ਆਦੀ ਹੈ ਸਰ ਇਹ ਸਾਰੇ?
ਡੈਫੀਨਿਟਲੀ ਜਿਹੜੇ ਤਿੰਨੋਂ ਦੋਸ਼ੀ ਫੜੇ ਗਏ ਆ, ਇਹ ਤਿੰਨੇ ਨਸ਼ੇ ਕਰਨ ਦੇ ਆਦੀ ਸੀਗੇ ਤੇ ਨਸ਼ੇ ਦੇ ਵਿੱਚ ਹੀ ਜਿਹੜੀ ਹੈਗੀ ਹੈ ਉਹਨਾਂ ਨੇ ਪਹਿਲਾਂ ਵੀ ਵਾਰਦਾਤਾਂ ਕੀਤੀਆਂ ਸੀਗੀਆਂ ਤੇ ਨਸ਼ੇ ਦੀ ਪੂਰਤੀ ਵਾਸਤੇ ਹੀ ਵਾਰਦਾਤਾਂ ਕਰਦੇ ਸੀ।
ਅੱਛਾ, ਇਹ ਅਕਸਰ ਵਾਰਦਾਤਾਂ ਕਰਦੇ ਨੇ, ਕਿੰਨੇ ਕਿੰਨੇ ਮੁਕੱਦਮੇ ਦਰਜ ਨੇ ਕਿ ਜੇਲ੍ਹ ਵੀ ਜਾਂਦੇ ਨੇ ਜਾਂ ਫੜੇ ਨਹੀਂ ਜਾਂਦੇ, ਜੇਲ੍ਹ ਜਾਂਦੇ ਨੇ, ਫਿਰ ਛੁੱਟ ਜਾਂਦੇ ਨੇ, ਫਿਰ ਬਾਅਦ ਬੇਲ ਤੇ ਆ ਗਏ, ਫਿਰ ਉਹੀ ਕੁਝ ਚੱਲੀ ਜਾਂਦਾ ਗਾ। ਫਿਰ ਇਹਨਾਂ ਨੂੰ ਤੁਹਾਨੂੰ ਆਇਆ ਨਾ ਉਹ ਫੜਨ ਤੋਂ ਫਾਇਦਾ ਨਹੀਂ।
ਨਹੀਂ,
ਕਮੀ ਰਹਿ ਜਾਂਦੀ ਹੈ ਕਿ ਇਹ ਫਿਰ ਬੇਲ ਤੇ ਆ ਜਾਂਦੇ ਨੇ।
ਨਹੀਂ, ਜਿੱਦਾਂ ਮੈਂ ਪਹਿਲਾਂ ਹੀ ਦੱਸਿਆ ਕਿ ਜਿਹੜੇ ਨਵੇਂ ਲਾਜ਼ ਹੈਗੇ ਨੇ, ਉਹਦੇ ਵਿੱਚ BNS ਦੇ ਵਿੱਚ ਆਰਗੇਨਾਈਜ਼ਡ ਕ੍ਰਾਈਮ ਦੇ ਜਿਹੜੇ ਸੈਕਸ਼ਨਸ ਜਿਹੜੇ ਨੇ ਨਵੇਂ ਐਡ ਕੀਤੇ ਗਏ ਨੇ, ਉਹ ਜਿਨ੍ਹਾਂ ਦੇ ਉੱਪਰ ਜਿੱਦਾਂ ਵਾਰ-ਵਾਰ ਜਿਹੜੇ ਕ੍ਰਾਈਮ ਕਰਨ ਦੇ ਆਦੀ ਨੇ, ਜਿਨ੍ਹਾਂ ਦੇ ਉੱਪਰ ਮੁਕੱਦਮੇ ਦਰਜ ਨੇ, ਉਹਨਾਂ ਵਾਸਤੇ ਸਪੈਸ਼ਲ ਸਖਤ ਲਾਅ ਬਣਾਏ ਗਏ ਨੇ। ਅਸੀਂ ਇਹਨਾਂ ਦੇ ਖਿਲਾਫ ਜਿਹੜਾ ਹੈਗਾ 111 ਦੇ ਤਹਿਤ ਵੀ ਕਾਰਵਾਈ ਕਰਾਂਗੇ ਤੇ ਉਹਦੇ ਵਿੱਚ ਜਿਹੜੀ ਹੈਗੀ ਹੈ ਬੇਲ ਦੀ ਜਿਹੜੀ ਐਪਲੀਕੇਸ਼ਨ ਹੈਗੀ ਹੈ ਜਾਂ ਉਹ ਜਿਹੜੀ ਅੰਦਰ ਰਹਿਣ ਦੀ ਜਿਹੜੀ ਮਿਆਦ ਹੈਗੀ ਹੈ, ਉਹ ਕਾਫੀ ਵੱਧ ਜਾਂਦੀ ਹੈ ਤੇ ਸਖਤ ਸਜ਼ਾ ਵੀ ਉਹਦੇ ਵਿੱਚ ਇਨਸ਼ੋਰ ਕੀਤੀ ਗਈ ਹੈ। ਸੋ ਅਸੀਂ ਉਹਨਾਂ ਸੈਕਸ਼ਨ ਦੇ ਤਹਿਤ ਇਹਨਾਂ ਦੇ ਖਿਲਾਫ ਕਾਰਵਾਈ ਅਮਲ 'ਚ ਲਿਆਵਾਂਗੇ।
ਸਰ, ਇਹ ਜਿਹੜਾ ਨਵਾਂ ਕਾਨੂੰਨ ਤੁਸੀਂ ਕਹਿ ਰਹੇ ਹੋ ਐਡ ਕੀਤੇ ਗਏ, ਇਹ ਰੈਟਰੋਸਪੈਕਟਿਵ ਵੀ ਲੱਗ ਸਕਦੇ ਨੇ ਕਿ ਨਹੀਂ, ਨਵੇਂ ਕੇਸ ਤੇ ਲੱਗਣਗੇ?
ਨਹੀਂ, ਡੈਫੀਨਿਟਲੀ ਜਿਹੜੇ ਬੰਦੇ, ਇਹਦੇ ਵਿੱਚ ਕੁਝ ਕਲੌਜ਼ ਹੈਗੇ ਨੇ, ਜਿਹੜੇ ਬੰਦੇ ਵਾਰ-ਵਾਰ ਜੁਰਮ ਕਰਦੇ ਨੇ ਜਾਂ ਜਿਨ੍ਹਾਂ ਨੇ ਗੈਂਗ ਬਣਾਏ ਹੋਏ ਨੇ, ਉਹਨਾਂ ਦੇ ਤਹਿਤ ਜਿਹੜੀ ਹੈਗੀ ਹੈ ਅਸੀਂ ਕਾਰਵਾਈ ਕਰ ਸਕਦੇ ਹਾਂ। ਚਾਹੇ ਉਹਨਾਂ ਦੇ ਮੁਕੱਦਮਾ ਪਹਿਲਾਂ ਵੀ ਦਰਜ ਹੈਗੇ, ਤਾਂ ਅਸੀਂ ਉਹਨਾਂ ਦੇ ਖਿਲਾਫ ਐਕਸ਼ਨ ਲੈ ਸਕਦੇ ਹਾਂ।